ਲਓ ਵੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਬੰਦੀ ਸਿੰਘਾਂ ਵਾਸਤੇ ਯਾਰ ਚੰਡੀਗੜ੍ਹ ਮੋਰਚਾ ਲੱਗੇ ਨੂੰ ਮੇਰੇ ਖਿਆਲ 'ਚ ਦੋ ਸਾਲ ਹੋ ਗਏ। ਉਹਨਾਂ ਦੀ ਮੰਗ ਕੀ ਹੈ ਕਿ ਜਿਹੜੇ ਬੰਦੇ ਆਪਦੀਆਂ, ਜੇਕਰ ਉਹਨਾਂ ਨੇ ਗੁਨਾਹ ਕੀਤਾ ਹੈ ਸਰਕਾਰ ਦੀ ਨਜ਼ਰ ਦੇ ਵਿੱਚ ਜਾਂ ਅਦਾਲਤਾਂ ਦੀ ਨਜ਼ਰ ਦੇ ਵਿੱਚ, ਤੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ ਤੇ ਉਹਨਾਂ ਨੇ ਸਜ਼ਾ ਭੁਗਤ ਲਈ। ਜੇ ਵੀਹ ਸਾਲ ਸਜ਼ਾ ਹੋਈ ਤਾਂ ਉਹਨਾਂ ਨੂੰ ਸਾਲ ਹੋ ਗਏ ਤੀਹ ਤੀਹ ਪੈਂਤੀ ਪੈਂਤੀ ਸਾਲ। ਦੋਸਤੋ, ਜੇਕਰ ਉੱਨੀ ਸੌ ਪਚਾਨਵੇਂ ਦਾ ਬੇਅੰਤ ਸਿੰਘ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦੀ ਅਸੈਸੀਨੇਸ਼ਨ ਵਾਲਾ ਕਾਂਡ ਹੈ, ਤਾਂ ਪਚਾਨਵੇਂ ਤੇ ਚੌਵੀ, ਉਨੱਤੀ ਸਾਲ ਹੋ ਗਏ ਮਿੱਤਰੋ, ਤੇ ਪੱਚੀਵਾਂ ਤੀਹਵਾਂ ਸਾਲ ਚੱਲ ਪਿਆ। ਉਨੱਤੀ ਸਾਲ ਦਾ ਸਾਲਾਂ ਤੋਂ ਜਿਹੜੇ ਬੰਦੇ ਬੰਦ ਹੈ ਉਹਨਾਂ ਨੂੰ ਯਾਰ ਨਾ ਤਾਂ ਉਹਨਾਂ ਦੀ ਜੇਲ੍ਹ ਬਦਲੀ ਕਰੀ ਜਾ ਰਹੀ ਹੈ, ਨਾ ਉਹਨਾਂ ਨੂੰ ਪੈਰੋਲ, ਨਾ ਛੁੱਟੀ। ਜੇ ਛੁੱਟੀ ਦਿੰਦੇ ਆ ਤਾਂ ਉਹਨਾਂ ਨੂੰ ਥਾਣੇ 'ਚ ਰੱਖਦੇ ਆ। ਪਰ ਜਿਹੜਾ ਸਰਸੇ ਵਾਲਾ ਹੈ ਉਹ ਮਿੱਤਰੋ ਹੁਣ ਫੇਰ ਆ ਗਿਆ ਤੇ ਸਰਸੇ ਡੇਰੇ 'ਚੋਂ ਉਹਨੇ ਵੀਡੀਓ ਪਾਤੀ ਕਿ ਪ੍ਰੇਮੀ ਜਨ ਕਿਰਪਾ ਕਰਕੇ ਡੇਰੇ ਮੇਂ ਨਾ ਆਏ, ਆਪ ਯਹੀਂ ਹੈਂ, ਵਹੀਂ ਸੇ ਰਹਿ ਕਰ ਉਸ ਭਗਵਾਨ ਕਾ ਨਾਮ ਲੀਜੀਏ। ਸਰਸੇ ਵਾਲਾ ਡੇਰੇ 'ਚੋਂ ਉਹ ਜਿਹੜੀ ਸੀਗੀ ਉਹਦੀ ਚੇਲੀ, ਉਹ ਆਂਹਦਾ ਸੀ ਮੇਰੀ ਧੀ ਹੈ, ਉਹਦੇ ਨਾਲ ਤੇ ਉਹ ਜਿਹੜਾ ਗੋਲ ਜਿਹਾ ਉਹਨਾਂ ਦਾ ਬਣਿਆ ਹੋਇਆ ਗੇਟ, ਤੇ ਉੱਥੋਂ ਵੀਡੀਓ ਪਾ ਰਿਹਾ ਕਿ ਮੈਂ ਡੇਰੇ 'ਚ ਆ ਗਿਆ ਸਰਸੇ, ਤਾਂ ਕੋਈ ਵੀ ਪ੍ਰੇਮੀ ਡੇਰੇ 'ਚ ਆਉਣ ਦਾ ਕਸ਼ਟ ਨਾ ਕਰੇ। ਤੇ ਜਿਹੜੇ ਉਹ ਵੀਡੀਓ ਪਾਉਂਦੇ ਆ ਨਾ, ਆਹ ਇੱਧਰ ਪਿੰਡ ਆ ਉਹਨਾਂ ਦਾ ਪੀਲੀਆਂ ਵੰਗਾਂ ਕੋਲੇ, ਕੱਟੜ ਪ੍ਰੇਮੀ ਹੈ। ਚਲੋ ਕੋਈ ਕਿਸੇ ਧਰਮ ਨੂੰ ਫੋਲੋ ਕਰੇ, ਆਪਾਂ ਕੀ ਲੈਣਾ ਹੈ। ਪਰ ਗੱਲ ਪਤਾ ਕੀ ਹੈ, ਮੂਰਖ ਲੋਕ ਯਾਰ। ਸ਼ਿਵਾ ਛਤਰਪਤੀ ਪੱਤਰਕਾਰ ਦੇ ਕਾਂਡ ਦੇ ਵਿੱਚ ਉਹਨੂੰ ਸਜ਼ਾ ਹੋਈ, ਗਵਾਹ ਲੱਗ ਗਏ, ਟਰਾਇਲ ਹੋ ਗਿਆ, ਸਭ ਕੁਝ ਹੋ ਕੇ ਕੋਰਟ ਨੇ ਸਜ਼ਾ ਕਰਤੀ, ਤੇ ਜਿਹੜੀ ਸਰਸੇ ਵਾਲਾ ਸਾਧ ਭੁਗਤ ਰਿਹਾ। ਨੰਬਰ ਦੋ, ਬਲਾਤਕਾਰੀ ਬੰਦਾ ਯਾਰ ਉਹ ਜਿਹੜਾ ਸਾਬਤ ਹੋ ਗਿਆ ਉਹ ਭੁਗਤ ਰਿਹਾ। ਪਰ ਜਿਹੜੇ ਉਹਦੇ ਮਗਰ ਇਹ ਮੂਰਖ ਜੇ ਲੋਕ ਸੱਤਰ ਕੁ ਪਰਸੈਂਟ ਹੈਗੇ, ਹਲੇ ਤੀਹ ਕੁ ਪਰਸੈਂਟ ਮੁੜੇ ਐ, ਉਹਨਾਂ ਦੀਆਂ ਵੋਟਾਂ ਨੂੰ ਬਟੋਰਨ ਵਾਸਤੇ ਵਾਰੀ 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 ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਜ਼ਮਾਨਤ ਦੇ ਰਿਹਾ, ਛੁੱਟੀ ਦੇ ਰਿਹਾ। ਤਾਂ ਜਦੋਂ ਜੀਅ ਕਰਦਾ ਬਾਈ ਜੀ, ਉਹ ਸਾਲ 'ਚ ਚਾਰ ਤੋਂ ਪੰਜ ਵਾਰੀ ਆ ਕੇ ਆਪਦਾ ਡਾਈ ਡੂਈ ਲਾ ਕੇ ਅਤੇ ਆਪਦਾ ਐਸ਼ੋ ਆਰਾਮ ਕਰਕੇ ਅਤੇ ਇਹਨਾਂ ਨੂੰ ਪਵਾ ਕੇ ਵੋਟਾਂ, ਜਿਵੇਂ ਹਰਿਆਣੇ 'ਚ ਪਵਾਈਆਂ। ਹੁਣ ਦਿੱਲੀ ਇਲੈਕਸ਼ਨ ਹੈ ਮਿੱਤਰੋ, ਉਹਦੇ ਵਾਸਤੇ ਸੱਦਿਆ। ਅਤੇ ਜਿਹੜੇ ਇਹਨਾਂ ਦੇ ਮੂਰਖ ਹੈ ਨਾ, ਉਹ ਕਹਿੰਦੇ ਅਸੀਂ ਘਿਓ ਦੇ ਦ ਦੀਵੇ ਬਾਲਾਂਗੇ, ਦੂਜਾ ਕਹਿੰਦਾ ਅਸੀਂ ਦਰਸ਼ਨ ਕਰਨ ਜਾਵਾਂਗੇ ਪਿਤਾ ਜੀ ਦੇ, ਤੀਜਾ ਕਹਿੰਦਾ ਤੁਸੀਂ ਐਂ ਐਂ ਆਖਿਆ ਕਰੋ ਵੀ ਅਸੀਂ ਬਲਾਤਕਾਰੀ ਪਿਤਾ ਦੇ ਦਰਸ਼ਨ ਕਰਨ ਜਾਂਦੇ ਹਾਂ। ਸ਼ਰਮ ਮੰਨੋ ਯਾਰ ਮਾੜੀ ਮੋਟੀ। ਜਿਹੜੇ ਜਿਨ੍ਹਾਂ ਨੂੰ ਬਣਦੀ ਹੈ ਪੈਰੋਲ, ਛੁੱਟੀ, ਜੇਲ੍ਹ ਬਦਲੀ, ਪੈਂਤੀ ਪੈਂਤੀ ਸਾਲ ਹੋ ਗਏ, ਉਹਨਾਂ ਨੂੰ ਨਹੀਂ ਮਿਲ ਰਹੀ। ਅਤੇ ਇਹ ਭਾਈ ਸਾਹਿਬ ਹੋਰੀ ਤੀਜੇ ਦਿਨੋਂ ਆ ਜਾਂਦਾ। ਕੋਈ ਕਾਂਗਰਸੀ ਨਹੀਂ ਬੋਲਿਆ, ਕੋਈ ਅਕਾਲੀ ਨਹੀਂ ਬੋਲਿਆ, ਕੋਈ ਹੋਰ ਝਾੜੂ ਵਾਲਾ ਨਹੀਂ ਬੋਲਿਆ ਬਾਈ ਜੀ। ਅਤੇ ਜਿਨ੍ਹਾਂ ਨੇ ਇਹਨੂੰ ਛੁੱਟੀ 'ਤੇ ਵਾਰੀ ਵਾਰੀ ਜਿਹੜੇ ਲੈ ਕੇ ਆਉਂਦੇ ਹੈ, ਉਹਨਾਂ ਨੇ ਤਾਂ ਬੋਲਣਾ ਹੀ ਕੀ ਹੈ। ਅਤੇ ਆਹ ਨਾਲ ਨਾਲ ਵੀਡੀਓ ਤੁਸੀਂ ਵੇਖ ਲਈਆਂ ਕਿ ਕਿਵੇਂ ਲੰਡੂ ਜਿਹੇ ਪ੍ਰੇਮੀ ਕਹਿੰਦੇ ਅਸੀਂ ਘਿਓ ਦੇ ਦੀਵੇ ਬਾਲਾਂਗੇ। ਵਾਹ ਮਾਂ ਦੇ ਪੁੱਤੋ, ਮੰਨ ਗਏ ਤੁਹਾਨੂੰ। ਸ਼ੇਅਰ।